ਸੋ ਅੱਜ ਅਸੀਂ ਜੋ ਨਵਾਂ ਵਿਸ਼ਾ ਸ਼ੁਰੂ ਕਰਨ ਜਾ ਰਹੇ ਹਾਂ, ਉਹ ਆ ਪ੍ਰਭੂ ਯੀਸ਼ੂ ਮਸੀਹ ਦਾ ਪਾਣੀ ਉੱਤੇ ਚੱਲਣਾ। ਸੋ ਇਸ ਨੂੰ ਅਸੀਂ ਦੇਖਾਂਗੇ ਮੱਤੀ ਦੀ ਅੰਜੀਲ 14 ਅਧਿਆਏ, ਉਸ ਦਾ 22 ਵਚਨ ਤੋਂ ਲੈ ਕੇ 33 ਵਚਨ ਤੱਕ ਜੋ ਆ, ਇਸ ਨੂੰ ਅਸੀਂ ਕਵਰ ਕਰਾਂਗੇ। ਸੋ ਇਸ ਘਟਨਾ ਦੀ ਸ਼ੁਰੂਆਤ ਹੁੰਦੀ ਆ ਜਦੋਂ ਪ੍ਰਭੂ ਯੀਸ਼ੂ ਮਸੀਹ ਨੇ 5000 ਤੋਂ ਜ਼ਿਆਦਾ ਜੋ ਲੋਕਾਂ ਨੂੰ ਪੰਜ ਰੋਟੀਆਂ ਔਰ ਦੋ ਮੱਛੀਆਂ ਦੇ ਨਾਲ ਰਜਾਇਆ। ਉਸ ਤੋਂ ਬਾਅਦ ਜਦੋਂ ਪ੍ਰਭੂ ਯੀਸ਼ੂ ਮਸੀਹ ਜੋ ਚੇਲਿਆਂ ਨੂੰ ਬੋਲਦੇ ਆ ਕਿ ਤੁਸੀਂ ਜਾਓ ਔਰ ਮੈਂ ਇਸ ਭੀੜ ਨੂੰ ਵਿਦਿਆ ਕਰਕੇ ਆਉਂਦਾ ਆ, ਅਸੀਂ ਉਸ ਪੁਆਇੰਟ ਤੋਂ ਅਸੀਂ ਸ਼ੁਰੂ ਕਰਾਂਗੇ। ਇਸ ਦਾ 22 ਵਚਨ ਅਸੀਂ ਦੇਖਦੇ ਹਾਂ, ਮੱਤੀ 14 ਦਾ 22। ਇਸ ਜਗ੍ਹਾ ਤੇ ਲਿਖਿਆ, ਉਹਨੇ ਉਸੇ ਵੇਲੇ ਚੇਲਿਆਂ ਨੂੰ ਤਕੀਦ ਕੀਤੀ ਭਈ ਜਦ ਤੀਕਰ ਮੈਂ ਭੀੜ ਨੂੰ ਵਿਦਿਆ ਨਾ ਕਰਾਂ, ਤੁਸੀਂ ਬੇੜੀ ਉੱਤੇ ਚੜ੍ਹ ਕੇ ਮੇਥੋਂ ਪਹਿਲਾਂ ਪਾਰ ਲੰਘ ਜਾਓ। ਸੋ ਇਸ ਆਇਤ ਦੇ ਵਿੱਚ ਸਾਡੇ ਲਈ ਇੱਕ ਬਹੁਤ ਹੀ ਇੱਕ ਸੁੰਦਰ ਇੱਕ ਭੇਤ ਜੋ ਸਿੱਖਣ ਵਾਸਤੇ ਆ, ਜੋ ਖਾਸ ਕਰ ਹਰ ਸੇਵਕ ਲਈ ਸਿੱਖਣਾ ਜ਼ਰੂਰੀ ਆ ਜੋ ਪਰਮੇਸ਼ਰ ਦੇ ਵਚਨ ਦੀ ਸੇਵਾ ਕਰ ਰਿਹਾ ਆ, ਜਾਂ ਉਸ ਹਰ ਵਿਸ਼ਵਾਸੀ ਲਈ ਸਿੱਖਣਾ ਜ਼ਰੂਰੀ ਆ ਜਿਹੜਾ ਸੇਵਾ ਕਰਨ ਦਾ ਇੱਕ ਮਨ ਰੱਖਦਾ ਆ ਜਾਂ ਸੇਵਾ ਲਈ ਤਿਆਰ ਹੋ ਰਿਹਾ ਆ। ਕਿਉਂਕਿ ਪ੍ਰਭੂ ਯੀਸ਼ੂ ਮਸੀਹ ਦੀ ਸੇਵਕਾਈ ਦਾ ਇੱਕ ਕਿੰਨਾ ਖੂਬਸੂਰਤ ਇੱਕ ਨਿਯਮ ਜੋ ਸਾਨੂੰ ਨਜ਼ਰ ਆਉਂਦਾ ਆ, ਜਿਹੜਾ ਹਰ ਇੱਕ ਸੇਵਕ ਦੀ ਸੇਵਕਾਈ ਵਿੱਚ ਨਜ਼ਰ ਆਉਣਾ ਕੀ ਆ, ਜ਼ਰੂਰੀ ਆ। ਇਸ ਜਗ੍ਹਾ ਦੇ ਉੱਤੇ ਅਸੀਂ ਦੇਖਦੇ ਹਾਂ ਕਿ ਪ੍ਰਭੂ ਯੀਸ਼ੂ ਮਸੀਹ ਕੀ ਕਹਿ ਰਿਹਾ ਚੇਲਿਆਂ ਨੂੰ ਕਿ ਤੁਸੀਂ ਜਾਓ ਔਰ ਮੈਂ ਭੀੜ ਨੂੰ ਵਿਦਿਆ ਕਰਕੇ ਆਵਾਂਗਾ। ਪਰ ਅਸੀਂ ਅੱਜ ਆਮ ਤੌਰ ਤੇ ਜੋ ਦੇਖਦੇ ਹਾਂ ਅੱਜ ਦੇ ਮਸੀਹ ਸਮਾਜ ਦੇ ਵਿੱਚ ਕਿ ਜਿਹੜਾ ਇੱਕ ਮੁੱਖ ਪਾਸਟਰ ਜਾਂ ਪ੍ਰਚਾਰਕ ਜਾਂ ਜਿਸ ਦੇ ਲਈ ਦੂਰ ਦੂਰ ਤੋਂ ਲੋਕ ਚੱਲ ਕੇ ਆਏ ਹੁੰਦੇ ਆ, ਜਿਸ ਨੂੰ ਦੇਖਣ ਲਈ ਜਾਂ ਸੁਣਨ ਵਾਸਤੇ, ਉਹ ਪਾਸਟਰ ਜਾਂ ਉਹ ਮੁੱਖ ਚਿਹਰਾ ਜਿਹੜਾ ਆ, ਉਹ ਉਹਨਾਂ ਨੂੰ ਬਾਅਦ ਵਿੱਚ ਨਜ਼ਰ ਹੀ ਨਹੀਂ ਆਉਂਦਾ। ਮਤਲਬ ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ ਕਿ ਜਿਸ ਸੇਵਕ ਲਈ ਅਸੀਂ ਇਕੱਠੇ ਹੋਏ ਹਾਂ, ਉਹ ਕਦੋਂ ਕਿਸ ਰਸਤੇ ਤੋਂ ਚਲਾ ਗਿਆ, ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ। ਔਰ ਫਿਰ ਭੀੜ ਨੂੰ ਵਿਦਿਆ ਕਰਨ ਦਾ ਕੰਮ ਕਿਹਦਾ ਹੋ ਜਾਂਦਾ ਆ? ਜੋ ਵਲੰਟੀਅਰਸ ਹੁੰਦੇ ਆ ਜਾਂ ਉਸ ਸਮੇਂ, ਉਸ ਮੌਕੇ ਦੇ ਉੱਤੇ ਜੋ ਸੇਵਾਦਾਰ ਹੁੰਦੇ ਆ, ਉਹਨਾਂ ਦਾ ਕੰਮ ਹੋ ਜਾਂਦਾ ਆ ਭੀੜ ਨੂੰ ਹੁਣ ਵਿਦਿਆ ਕਰਨਾ। ਪਰ ਇੱਥੇ ਅਸੀਂ ਦੇਖਦੇ ਹਾਂ ਕਿ ਵਲੰਟੀਅਰਸ ਜਿਹੜੇ ਆ, ਪ੍ਰਭੂ ਯੀਸ਼ੂ ਮਸੀਹ ਉਹਨਾਂ ਨੂੰ ਕੀ ਬੋਲ ਰਿਹਾ ਕਿ ਤੁਸੀਂ ਜਾਓ ਮੇਰੇ ਤੋਂ ਪਹਿਲਾਂ, ਔਰ ਭੀੜ ਨੂੰ ਵਿਦਿਆ ਕਰਨ ਦੀ ਜ਼ਿੰਮੇਵਾਰੀ ਕੌਣ ਉਠਾ ਰਿਹਾ? ਮੈਂ ਉਠਾ ਰਿਹਾ। ਪ੍ਰਭੂ ਯੀਸ਼ੂ ਮਸੀਹ ਉਠਾ ਰਿਹਾ ਹੈ। ਕਿਉਂ? ਕਿਉਂਕਿ ਪ੍ਰਭੂ ਯੀਸ਼ੂ ਮਸੀਹ ਜਾਣਦਾ ਹੈ ਕਿ ਇਹ ਲੋਕ ਜੋ ਇੱਥੇ ਇਕੱਠੇ ਹੋਏ ਆ, ਇਹ ਪਤਰਸ ਨੂੰ ਦੇਖਣ ਵਾਸਤੇ ਇਕੱਠੇ ਨਹੀਂ ਹੋਏ, ਪਤਰਸ ਨੂੰ ਮਿਲਣ ਲਈ, ਪਤਰਸ ਨਾਲ ਗੱਲਬਾਤ ਕਰਨ ਲਈ ਨਹੀਂ ਇਕੱਠੇ ਹੋਏ, ਬਲਕਿ ਇਹ ਮੇਰੇ ਵਾਸਤੇ ਆਏ ਆ, ਮੈਨੂੰ ਦੇਖਣ ਲਈ, ਮੈਨੂੰ ਮਿਲਣ ਲਈ, ਮੇਰੇ ਕੋਲੋਂ ਪ੍ਰਾਰਥਨਾ ਕਰਵਾਉਣ ਲਈ, ਮੇਰੇ ਨਾਲ ਕੁਝ ਗੱਲਾਂ ਸਾਂਝੀਆਂ ਕਰਨ ਵਾਸਤੇ ਇਕੱਠੇ ਹੋਏ ਆ। ਸੋ ਇਸ ਕਰਕੇ ਯੀਸ਼ੂ ਮਸੀਹ ਜੋ ਆ, ਉਹਨਾਂ ਨੂੰ ਵਿਦਿਆ ਕਰ ਰਿਹਾ, ਸੀ ਆਫ ਕਰ ਰਿਹਾ ਹੈ। ਯੀਸ਼ੂ ਮਸੀਹ ਉਹਨਾਂ ਨੂੰ ਜੋ ਆ ਨਜ਼ਰ ਆ ਰਿਹਾ ਹੈ, ਪਤਰਸ ਨਜ਼ਰ ਨਹੀਂ ਆ ਰਿਹਾ ਭੀੜ ਨੂੰ ਹੁਣ, ਵਲੰਟੀਅਰਸ ਕੋਈ ਨਜ਼ਰ ਨਹੀਂ ਆ ਰਿਹਾ, ਪਰ ਕੌਣ ਨਜ਼ਰ ਆ ਰਿਹਾ ਹੈ? ਉਹ ਪ੍ਰਮੁੱਖ ਚਿਹਰਾ ਜਿਸ ਦੇ ਵਾਸਤੇ ਉਹ ਇਕੱਠੇ ਹੋਏ ਆ।
ਸੋ ਅੱਜ ਇਸ ਪ੍ਰਕਾਰ ਦਾ ਸਮਰਪਣ, ਇਸ ਪ੍ਰਕਾਰ ਦਾ ਇੱਕ ਸੇਵਾ ਦਾ ਸਿਧਾਂਤ, ਇੱਕ ਨਿਯਮ ਅੱਜ ਜ਼ਰੂਰੀ ਆ। ਅੱਜ ਹਰ ਇੱਕ ਸੇਵਕ ਨੇ ਆਪਣੀ ਸੇਵਾ 'ਚ ਲਾਗੂ ਕਰਨਾ ਹੈ। ਹਰ ਇੱਕ ਵਿਸ਼ਵਾਸੀ ਨੇ ਅਗਰ ਸੇਵਾ ਲਈ ਤਿਆਰ ਹੋਣਾ ਤਾਂ ਇਸ ਪ੍ਰਕਾਰ ਦੀ ਸੇਵਾ ਲਈ ਤਿਆਰ ਹੋਣਾ ਹੈ। ਕਿਉਂਕਿ ਵੱਡੇ ਵੱਡੇ ਮੰਚ ਦੇ ਉੱਤੇ ਜਦੋਂ ਕਿ ਸਾਹਮਣੇ 5000, 10,000 ਲੋਕ ਸੁਣਨ ਲਈ ਖੜ੍ਹੇ ਆ, ਤਾਂ ਉਸ ਮੰਚ ਦੇ ਉੱਤੇ ਖੜ੍ਹੇ ਹੋ ਕੇ ਬੋਲਣਾ ਹਰ ਕੋਈ ਪਸੰਦ ਕਰਦਾ ਹੈ। ਹਰ ਕੋਈ ਚਾਹੁੰਦਾ ਕਿ ਸਾਨੂੰ ਖੜ੍ਹਾ ਕਰੋ ਔਰ ਅਸੀਂ ਬੋਲੀਏ ਔਰ ਲੋਕ ਸੁਣਨ। ਹਰ ਕੋਈ ਚਾਹੁੰਦਾ ਕਿ ਲੋਕ ਸਾਡੀ ਸੁਣਨ, ਅਸੀਂ ਬੋਲੀਏ ਔਰ ਉਹ ਲੋਕ ਸੁਣਨ। ਪਰ ਉਹ ਲੋਕ ਵੀ ਕੁਝ ਬੋਲਣਾ ਚਾਹੁੰਦੇ ਆ, ਉਹਨਾਂ ਨੂੰ ਸੁਣਨ ਵਾਸਤੇ ਵੀ ਇੱਕ ਸੇਵਕ ਨੇ ਕੀ ਕਰਨਾ ਆ? ਅੱਗੇ ਆਉਣਾ ਆ ਕਿ ਤੁਸੀਂ ਜੋ ਬੋਲਿਆ ਉਹਨਾਂ ਨੇ ਸੁਣਿਆ ਆ, ਪਰ ਹੁਣ ਉਹ ਵੀ ਕੁਝ ਬੋਲਣਾ ਚਾਹੁੰਦੇ ਆ। ਉਹ ਵੀ ਦਿਲ 'ਚ ਕਈ ਗੱਲਾਂ ਲੈ ਕੇ ਉਹ ਖੜ੍ਹੇ ਆ ਜਿਹੜੀਆਂ ਉਹ ਤੁਹਾਡੇ ਨਾਲ ਕਰਨੀਆਂ ਚਾਹੁੰਦੇ ਆ। ਉਹ ਚਾਹੁੰਦੇ ਤੁਸੀਂ ਉਹਨਾਂ ਨੂੰ ਸੁਣੋ, ਉਹਨਾਂ ਦੀਆਂ ਮੁਸ਼ਕਲਾਂ ਨੂੰ, ਉਹਨਾਂ ਦੀਆਂ ਸਮੱਸਿਆਵਾਂ ਨੂੰ ਨਿੱਜੀ ਤੌਰ 'ਤੇ ਸੁਣੋ ਔਰ ਉਹਨਾਂ ਨੂੰ ਵਚਨ ਦੇ ਵਿੱਚੋਂ ਕੁਝ ਤਸੱਲੀ ਦੀ ਗੱਲ ਉਹਨਾਂ ਦੇ ਨਾਲ ਕਰੋ। ਹਾਂ, ਇਹ ਗੱਲ ਬਿਲਕੁਲ ਠੀਕ ਆ ਕਿ ਕਈ ਵਾਰੀ ਬਹੁਤ ਵੱਡੀ ਗੈਦਰਿੰਗ ਦੇ ਵਿੱਚ ਇੱਕ ਇੱਕ ਨੂੰ ਮਿਲਣਾ ਕਈ ਵਾਰੀ ਪੋਸੀਬਲ ਨਹੀਂ ਹੋ ਪਾਉਂਦਾ, ਪਰ ਇੱਕ ਸੇਵਕ ਨੇ ਜਿੱਥੋਂ ਤੱਕ ਸੰਭਵ ਹੋ ਸਕਦਾ ਹੈ, ਉਸਨੇ ਆਪਣੀ ਪੂਰੀ ਜਾਨ ਲਗਾਉਣੀ ਆ ਕਿ ਪ੍ਰਭੂ, ਅਗਰ ਤੂੰ ਮੈਨੂੰ ਇਹਨਾਂ ਲੋਕਾਂ ਵਿੱਚ ਲੈ ਕੇ ਆਇਆ ਹੈ, ਤੇ ਪ੍ਰਭੂ, ਮੈਂ ਹੜਬੜਾਹਟ ਦੇ ਨਾਲ ਆ ਕੇ ਹੜਬੜਾਹਟ ਦੇ ਨਾਲ ਹੀ ਮੈਂ ਨਹੀਂ ਚਲਾ ਜਾਊਂਗਾ। ਪ੍ਰਭੂ, ਜਿੱਥੋਂ ਤੱਕ ਸੰਭਵ ਹੋ ਸਕਦਾ, ਮੈਂ ਇਹਨਾਂ ਲੋਕਾਂ ਵਿੱਚ ਖੜ੍ਹਾ ਰਹੂੰਗਾ। ਅਗਰ ਪ੍ਰਭੂ, ਮੇਰੇ ਰਾਹੀਂ ਤੁਸੀਂ ਕਿਸੇ ਨਾਲ ਗੱਲ ਕਰਨੀ ਆ ਨਿੱਜੀ ਤੌਰ 'ਤੇ, ਅਗਰ ਇੱਕ ਵਿਅਕਤੀ, ਅਗਰ ਕੋਈ ਬਿਖਰਿਆ ਹੋਇਆ, ਟੁੱਟਾ ਹੋਇਆ, ਅਗਰ ਕੋਈ ਵਿਅਕਤੀ ਐਸਾ ਅਗਰ ਇਸ ਜਗ੍ਹਾ 'ਤੇ, ਅਗਰ ਪ੍ਰਭੂ, ਅਗਰ ਤੁਸੀਂ ਮੇਰੇ ਰਾਹੀਂ ਤੁਸੀਂ ਉਹਦੇ ਨਾਲ ਕੁਝ ਗੱਲ ਕਰਨੀ ਆ ਪ੍ਰਭੂ, ਤਾਂ ਪ੍ਰਭੂ, ਮੈਂ ਹਾਜ਼ਰ ਹਾਂ, ਮੈਂ ਇਸ ਜਗ੍ਹਾ ਦੇ ਉੱਤੇ। ਹੜਬੜਾਹਟ ਵਾਲੀ ਸੇਵਾ ਨੂੰ ਪਰਮੇਸ਼ਰ ਕਦੀ ਪਸੰਦ ਨਹੀਂ ਕਰੇਗਾ। ਦੇਖੋ, 10 ਜਗ੍ਹਾਵਾਂ ਦੇ ਉੱਤੇ ਇੱਕ ਸੇਵਕ ਜਾ ਕੇ ਅਗਰ ਹੜਬੜਾਹਟ 'ਚ ਜਾਏ, ਹੜਬੜਾਹਟ 'ਚ ਉੱਥੋਂ ਨਿਕਲ ਜਾਏ ਕਿ ਅਸੀਂ ਤੋਂ ਅੱਗੇ ਵੀ ਜਾਣਾ ਆ, ਅਸੀਂ ਅੱਗੇ ਵੀ ਜਾਣਾ ਆ, ਸਾਡੇ ਕੋਲ ਹੁਣ ਸਮਾਂ ਨਹੀਂ, ਅਸੀਂ ਨਹੀਂ ਰੁਕ ਸਕਦੇ। ਦੇਖੋ, ਇਸ ਪ੍ਰਕਾਰ ਦੇ ਨਾਲ 10 ਜਗ੍ਹਾਵਾਂ 'ਤੇ ਜਾਣ ਤੋਂ ਚੰਗਾ ਆ ਕਿ ਇੱਕ ਸੇਵਕ ਪੰਜ ਥਾਵਾਂ 'ਤੇ ਚਲਾ ਜਾਏ, ਚਾਰ ਥਾਵਾਂ 'ਤੇ ਚਲਾ ਜਾਏ, ਪਰ ਤਸੱਲੀ ਦੇ ਨਾਲ ਜਾਏ, ਤਸੱਲੀ ਦੇ ਨਾਲ ਉਹਨਾਂ ਲੋਕਾਂ 'ਚ ਬੈਠੇ, ਤਸੱਲੀ ਨਾਲ ਉਸ ਜਗ੍ਹਾ ਤੋਂ ਨਿਕਲੇ। ਹੌਸਲੇ ਦੀ ਸੇਵਾ, ਹੜਬੜਾਹਟ ਵਾਲੀ ਸੇਵਾ ਨਹੀਂ। ਕਿਉਂਕਿ ਪ੍ਰਭੂ ਯੀਸ਼ੂ ਮਸੀਹ ਦੀ ਸੇਵਾ 'ਚ ਤੁਸੀਂ ਦੇਖੋ ਹੜਬੜਾਹਟ ਨਹੀਂ ਆ। ਤੁਸੀਂ ਦੇਖੋ, ਯੂਹੰਨਾ ਦੀ ਅੰਜੀਲ 4 ਅਧਿਆਇ ਨੂੰ ਤੁਸੀਂ ਪੜ੍ਹ ਕੇ ਦੇਖੋ, ਜਿਸ ਸਮੇਂ ਸਾਮਰੀ ਤੀਵੀਂ ਪ੍ਰਭੂ ਯੀਸ਼ੂ ਮਸੀਹ ਨੂੰ ਮਿਲਦੀ ਆ ਔਰ ਉਹ ਪਿੰਡ ਸਾਰਾ ਇਕੱਠਾ ਕਰਕੇ ਲੈ ਆਉਂਦੀ ਆ, ਔਰ ਉਸ ਜਗ੍ਹਾ ਤੇ ਤੁਸੀਂ ਪੜ੍ਹ ਕੇ ਦੇਖੋ, ਯੂਹੰਨਾ 4 ਅਧਿਆਇ ਉਸ ਦੀ 40 ਆਇਤ ਵਿੱਚ, ਇਸ ਜਗ੍ਹਾ ਤੇ ਲਿਖਿਆ, ਸੋ ਉਹਨਾਂ ਸਾਮਰੀਆਂ ਨੇ ਜਾਂ ਉਸ ਦੇ ਕੋਲ ਆਏ ਤਾਂ ਉਸ ਦੇ ਅੱਗੇ ਅਰਜ਼ ਕੀਤੀ ਜੋ ਸਾਡੇ ਕੋਲ ਹੀ ਰਹੋ। ਫਿਰ ਉਹ 2 ਦਿਨ ਉੱਥੇ ਰਿਹਾ। ਸੋ ਦੇਖੋ, ਪ੍ਰਭੂ ਯੀਸ਼ੂ ਮਸੀਹ ਜੋ ਆ, ਉਹ ਉਸ ਇਲਾਕੇ ਚੋਂ ਲੰਘ ਰਿਹਾ ਆ। ਔਰ ਦੇਖੋ, ਕੁਝ ਲੋਕ ਜਦੋਂ ਯੀਸ਼ੂ ਮਸੀਹ ਦੇ ਅੱਗੇ ਰਿਕੁਐਸਟ ਕੀ ਕਰ ਰਹੇ ਆ, ਕੀ ਬੇਨਤੀ ਉਹਨਾਂ ਨੇ ਕੀਤੀ ਪ੍ਰਭੂ ਯੀਸ਼ੂ ਮਸੀਹ ਦੇ ਅੱਗੇ ਕਿ ਤੁਸੀਂ ਸਾਡੇ ਵਿੱਚ ਕੁਝ ਸਮਾਂ ਗੁਜ਼ਾਰੋ, ਸਾਨੂੰ ਜ਼ਰੂਰਤ ਹੈ, ਅਸੀਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਕਰਨੀਆਂ ਚਾਹੁੰਦੇ ਹਾਂ, ਤੁਹਾਡੀਆਂ ਕੁਝ ਸੁਣਨਾ ਚਾਹੁੰਦੇ ਹਾਂ ਅਸੀਂ। ਤਾਂ ਯੀਸ਼ੂ ਮਸੀਹ ਨੇ ਉਹਨਾਂ ਨੂੰ ਇਹ ਨਹੀਂ ਕਿਹਾ ਕਿ ਨਹੀਂ, ਮੈਂ ਅੱਗੇ ਸਮਾਂ ਦਿੱਤਾ ਆ, ਅੱਗੇ ਮੇਰਾ ਟਾਈਮ ਫਿਕਸ ਆ, ਮੈਂ ਤੁਹਾਡੇ ਕੋਲ ਰੁਕ ਹੀ ਨਹੀਂ ਸਕਦਾ। ਪ੍ਰਭੂ ਯੀਸ਼ੂ ਮਸੀਹ 2 ਦਿਨ ਉੱਥੇ ਰਿਹਾ, 2 ਦਿਨ। ਅੱਜ ਇੱਕ ਸੇਵਕ ਜਦੋਂ ਵਚਨ ਖਤਮ ਹੁੰਦਾ ਆ ਤਾਂ ਉਹ 2 ਘੰਟੇ ਵੀ ਉਹ ਨਹੀਂ ਰੁਕ ਪਾਉਂਦਾ। ਉਹ ਕਹਿੰਦਾ, ਨਾ ਜੀ, ਸਾਡਾ ਸਭ ਕੁਛ ਬੁੱਕ ਆ, ਸਾਡੀ ਟਿਕਟ ਬੁੱਕ ਆ, ਸਾਡੀ ਫਲਾਈਟ ਬੁੱਕ ਆ, ਸਾਡੀ ਟ੍ਰੇਨ ਬੁੱਕ ਆ, ਅਸੀਂ ਤਾਂ ਬਸ ਇੱਥੋਂ ਹੁਣ ਨਿਕਲਣਾ ਸੀ ਉੱਥੇ, ਉੱਥੋਂ ਨਿਕਲਣਾ ਉੱਥੇ। ਤੋ 2 ਘੰਟੇ ਵੀ ਨਹੀਂ ਉਹ ਰੁਕ ਪਾਉਂਦੇ। ਪਰ ਇਸ ਜਗ੍ਹਾ ਤੇ ਪ੍ਰਭੂ ਯੀਸ਼ੂ ਮਸੀਹ 2 ਦਿਨ ਪੂਰੇ ਉੱਥੇ ਰਿਹਾ ਕਿ ਹਾਂ, ਅਗਰ ਤੁਹਾਨੂੰ ਜ਼ਰੂਰਤ ਹੈ ਮੇਰੀ, ਅਗਰ ਕੁਝ ਗੱਲਾਂ ਤੁਸੀਂ ਮੇਰੇ ਨਾਲ ਕਰਨੀਆਂ ਚਾਹੁੰਦੇ ਹੋ, ਮੈਨੂੰ ਦੇਖਣਾ ਚਾਹੁੰਦੇ ਹੋ ਕੁਝ ਸਮਾਂ ਇੱਥੇ, ਤਾਂ ਮੈਂ ਹਾਜ਼ਰ ਹਾਂ, ਮੈਂ 2 ਦਿਨ ਗੁਜ਼ਾਰੂੰਗਾ। ਹਾਂ, ਮੈਂ ਜਿੱਥੇ ਜਾ ਰਿਹਾ ਸੀ, ਕੋਈ ਗੱਲ ਨਹੀਂ, ਪਰ ਮੈਂ ਹੜਬੜਾਹਟ ਵਾਲੀ ਸੇਵਾ ਨਹੀਂ ਕਰੂੰਗਾ, ਤਸੱਲੀ ਔਰ ਹੌਸਲੇ ਵਾਲੀ ਸੇਵਾ। ਔਰ ਸਿਰਫ ਇਸ ਜਗ੍ਹਾ ਤੇ ਉੱਤੇ ਨਹੀਂ, ਬਲਕਿ ਕਿੰਨੀਆਂ ਉਦਾਹਰਨਾਂ ਆ ਬਾਈਬਲ ਦੇ ਵਿੱਚ, ਅੰਜੀਲਾਂ ਦੇ ਵਿੱਚ, ਜਿੱਥੇ ਪ੍ਰਭੂ ਯੀਸ਼ੂ ਮਸੀਹ ਨੇ ਇੱਕ ਵਿਅਕਤੀ ਨੂੰ ਨਿੱਜੀ ਤੌਰ ਤੇ ਮਿਲਣ ਵਾਸਤੇ ਆਪਣੀ ਬਿਜ਼ੀ ਸ਼ਡਿਊਲ ਚੋਂ, ਆਪਣੀ ਬਿਜ਼ੀ ਸੇਵਾ ਚੋਂ ਸਮਾਂ ਕੱਢਿਆ। ਅਸੀਂ ਦੇਖਦੇ ਹਾਂ ਯੂਹੰਨਾ ਦੀ ਅੰਜੀਲ 9 ਅਧਿਆਏ ਦੇ ਵਿੱਚ, ਜਦੋਂ ਪ੍ਰਭੂ ਯੀਸ਼ੂ ਮਸੀਹ ਨੇ ਇੱਕ ਜਮਾਂਦਰੂ ਅੰਨ੍ਹੇ ਨੂੰ ਚੰਗਾ ਕੀਤਾ ਔਰ ਉਸ ਸਮੇਂ ਪ੍ਰਭੂ ਯੀਸ਼ੂ ਮਸੀਹ ਉਸ ਜਗ੍ਹਾ ਤੋਂ ਚਲੇ ਗਏ। ਉਸ ਤੋਂ ਬਾਅਦ ਜਦੋਂ ਉਸ ਅੰਨ੍ਹੇ ਨੂੰ ਛੇਕ ਦਿੱਤਾ ਲੋਕਾਂ ਨੇ ਪ੍ਰਭੂ ਯੀਸ਼ੂ ਮਸੀਹ ਦੀ ਖਾਤਰ, ਤੋ ਯੂਹੰਨਾ 9 ਅਧਿਆਇ ਉਸ ਦਾ 35 ਆਇਤ ਨੂੰ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਦੇ ਉੱਤੇ ਲਿਖਿਆ, ਯਿਸੂ ਨੇ ਸੁਣਿਆ ਜੋ ਉਹਨਾਂ ਉਹਨੂੰ ਛੇਕ ਦਿੱਤਾ ਤੇ ਉਹਨੂੰ ਲੱਭ ਕੇ ਆਖਿਆ, ਕੀ ਤੂੰ ਪਰਮੇਸ਼ਰ ਦੇ ਪੁੱਤਰ ਉੱਤੇ ਨਿਹਚਾ ਕਰਦਾ ਹੈ? ਸੋ ਦੇਖੋ, ਜਿਸ ਤਰ੍ਹਾਂ ਹੀ ਪ੍ਰਭੂ ਯੀਸ਼ੂ ਮਸੀਹ ਨੂੰ ਪਤਾ ਲੱਗਾ ਕਿ ਉਸ ਅੰਨ੍ਹੇ ਨੂੰ ਛੇਕ ਦਿੱਤਾ, ਯੀਸ਼ੂ ਮਸੀਹ ਇੱਕ ਰੂਹ ਦੇ ਪਿੱਛੇ, ਇੱਕ ਆਤਮਾ ਦੇ ਪਿੱਛੇ ਉਸ ਨੂੰ ਲੱਭ ਕੇ ਪ੍ਰਭੂ ਨੇ ਉਸ ਨਾਲ ਪਰਸਨਲੀ ਗੱਲਬਾਤ ਕੀਤੀ। ਕਿਉਂਕਿ ਦੇਖੋ, ਜਿਸ ਸਮੇਂ ਅਸੀਂ ਇੱਕ ਭੀੜ ਨੂੰ ਸੰਬੋਧਿਤ ਕਰ ਰਹੇ ਹਾਂ, 10,000 ਜਾਂ 2000 ਜਾਂ 1000, ਉਸ ਸਮੇਂ ਇੱਕ ਸੰਦੇਸ਼ ਜੋ ਅਸੀਂ ਦੇ ਰਹੇ ਹਾਂ, ਉਹ ਇੱਕ ਅਲੱਗ ਸੇਵਾ ਆ। ਪਰ ਨਿੱਜੀ ਤੌਰ ਤੇ ਇੱਕ ਇੱਕ ਵਿਸ਼ਵਾਸੀ ਨੂੰ ਮਿਲਣਾ ਔਰ ਉਸ ਦੇ ਦੁੱਖ ਤਕਲੀਫ ਨੂੰ ਸੁਣਨਾ ਔਰ ਉਸ ਦੀ ਉਸ ਦੁੱਖ ਤਕਲੀਫ ਨੂੰ ਸੁਣ ਕੇ ਉਸ ਦੇ ਲਈ ਪ੍ਰਾਰਥਨਾ ਕਰਨੀ, ਉਸ ਨੂੰ ਵਚਨ ਚੋਂ ਤਸੱਲੀ ਦੇਣੀ, ਇਹ ਇੱਕ ਅਲੱਗ ਸੇਵਾ ਆ। ਇਸ ਲਈ ਬਹੁਤ ਸਾਰੇ ਸੇਵਕ ਲੋਕ ਭੀੜ ਨੂੰ ਸੰਬੋਧਿਤ ਕਰਨ ਵਾਲੀ ਸੇਵਾ ਦੇ ਲਈ ਤਾਂ ਬਹੁਤ ਐਕਟਿਵ ਰਹਿੰਦੇ ਆ, ਪਰ ਨਿੱਜੀ ਤੌਰ ਤੇ ਇੱਕ ਇੱਕ ਦੀ ਦੁੱਖ ਤਕਲੀਫ ਨੂੰ ਸੁਣਨਾ, ਉਹ ਉਹਨਾਂ ਲਈ ਬੋਝਿਲ ਹੋ ਜਾਂਦਾ ਹੈ।
ਪਰ ਪ੍ਰਭੂ ਨੇ ਦੋਨਾਂ ਸੇਵਾਵਾਂ ਨੂੰ ਅੱਛੀ ਤਰ੍ਹਾਂ ਨਿਭਾਇਆ। ਜਿੱਥੇ ਭੀੜ ਨੂੰ ਸੰਬੋਧਿਤ ਕਰਨਾ, ਉੱਥੇ ਪ੍ਰਭੂ ਨੇ ਉਹ ਵੀ ਕੀਤਾ, ਔਰ ਜਿੱਥੇ ਇੱਕ ਇੱਕ ਨੂੰ ਨਿੱਜੀ ਤੌਰ ਤੇ ਮਿਲ ਮਿਲ ਕੇ ਉਹਨਾਂ ਦੇ ਨਾਲ ਗੱਲਬਾਤ ਕਰਨੀ, ਉਸ ਚੀਜ਼ ਤੋਂ ਵੀ ਪ੍ਰਭੂ ਯੀਸ਼ੂ ਮਸੀਹ ਨੇ ਕਦੀ ਪਿੱਛੇ ਨਹੀਂ ਹਟਿਆ। ਜਦੋਂ ਅਸੀਂ ਦੇਖਦੇ ਹਾਂ ਲੂਕਾ ਦੀ ਅੰਜੀਲ 18 ਅਧਿਆਏ ਦੇ ਵਿੱਚ ਉਹਦੀ 35 ਤੋਂ ਲੈ ਕੇ 43 ਵਚਨ 'ਚ ਇੱਕ ਅੰਨ੍ਹਾ ਜੋ ਸੀਗਾ, ਯੀਸ਼ੂ ਮਸੀਹ ਨੂੰ ਪੁਕਾਰਦਾ ਆ ਔਰ ਉਹ ਬਹੁਤ ਸਾਰੇ ਲੋਕ ਉਸ ਨੂੰ ਝਿੜਕਦੇ ਆ ਕਿ ਤੂੰ ਚੁੱਪ ਕਰ। ਪ੍ਰਭੂ ਯੀਸ਼ੂ ਮਸੀਹ ਲੰਘ ਰਿਹਾ ਆ। ਔਰ ਜਿਸ ਤਰ੍ਹਾਂ ਹੀ ਪ੍ਰਭੂ ਯੀਸ਼ੂ ਮਸੀਹ ਦੇ ਕੰਨ 'ਚ ਉਹ ਆਵਾਜ਼ ਪੈਂਦੀ ਆ, ਉਹ 40 ਵਚਨ 'ਚ ਲਿਖਿਆ, ਤਦ ਯਿਸੂ ਨੇ ਖਲੋ ਕੇ ਉਹਨੂੰ ਆਪਣੇ ਕੋਲ ਲਿਆਉਣ ਦਾ ਹੁਕਮ ਕੀਤਾ ਤੇ ਜਾਂ ਉਹ ਨੇੜੇ ਆਇਆ ਤਾਂ ਉਸ ਨੂੰ ਪੁੱਛਿਆ ਕਿ ਹਾਂ, ਤੇਰੀ ਕੀ ਤਕਲੀਫ ਆ, ਤੇਰਾ ਕੀ ਦੁੱਖ ਆ? ਔਰ ਦੇਖੋ, ਕਾਫਲਾ ਜਾ ਰਿਹਾ ਸੀ ਪ੍ਰਭੂ ਯੀਸ਼ੂ ਮਸੀਹ ਦਾ, ਆਵਾਜ਼ ਪਈ ਆ ਕੰਨ 'ਚ, ਕੋਈ ਮੈਨੂੰ ਬੁਲਾ ਰਿਹਾ ਹੈ। ਉੱਥੇ ਹੀ ਪ੍ਰਭੂ ਨੇ ਉਸ ਸਾਰੇ ਕਾਫਲੇ ਨੂੰ ਰੋਕ ਦਿੱਤਾ। ਪਰ ਅੱਜ ਅਸੀਂ ਦੇਖਦੇ ਹਾਂ, ਸਿਰਫ ਇੱਥੇ ਹੀ ਨਹੀਂ, ਬਲਕਿ ਜਦੋਂ ਪ੍ਰਭੂ ਯੀਸ਼ੂ ਮਸੀਹ ਅੱਗੇ ਵਧ ਰਿਹਾ ਸੀ ਇੱਕ ਭੀੜ ਦੇ ਨਾਲ, ਔਰ ਇੱਕ 12 ਸਾਲ ਤੋਂ ਇੱਕ ਰੋਗੀ ਔਰਤ ਨੇ ਪੱਲੇ ਨੂੰ ਛੂਹਿਆ, ਤਾਂ ਪ੍ਰਭੂ ਨੇ ਇੱਕ ਔਰਤ ਲਈ ਆਪਣੇ ਉਸ ਪੂਰੇ ਕਾਫਲੇ ਨੂੰ ਕੀ ਕੀਤਾ? ਰੋਕ ਦਿੱਤਾ। ਜਿਸ ਸਮੇਂ ਪ੍ਰਭੂ ਯੀਸ਼ੂ ਮਸੀਹ ਨੇ ਜ਼ੱਕੀ ਨੂੰ ਦੇਖਿਆ, ਇੱਕ ਰੂਹ ਨੂੰ ਦੇਖਿਆ, ਇੱਕ ਆਤਮਾ ਨੂੰ ਦੇਖਿਆ ਜੋ ਤਿਆਰ ਸੀ ਬਦਲਣ ਵਾਸਤੇ, ਆਪਣੇ ਪੂਰੇ ਕਾਫਲੇ ਨੂੰ ਕੀ ਕਰ ਦਿੱਤਾ? ਰੋਕ ਦਿੱਤਾ। ਬਹੁਤ ਸਾਰੀਆਂ ਉਦਾਹਰਨਾਂ ਹੈ ਬਾਈਬਲ ਦੇ ਵਿੱਚ, ਜਿਸ ਸਮੇਂ ਪ੍ਰਭੂ ਯੀਸ਼ੂ ਮਸੀਹ ਇੱਕ ਵਿਅਕਤੀ ਦੇ ਲਈ ਰੁਕ ਗਿਆ। ਪਰ ਅੱਜ ਅਸੀਂ ਦੇਖਦੇ ਹਾਂ, ਇੱਕ ਪਾਸਟਰ ਕਈ ਵਾਰ ਉਹ ਆਪਣੇ ਵਲੰਟੀਅਰਸ ਦੇ ਵਿੱਚ ਘਿਰਿਆ ਹੁੰਦਾ ਹੈ, ਬਾਊਂਸਰਾਂ ਦੇ ਨਾਲ ਘਿਰਿਆ ਹੁੰਦਾ ਹੈ, ਉਹ ਕਾਫਲਾ ਅੱਗੇ ਵੱਧਦਾ ਜਾਂਦਾ ਹੈ। ਕਈ ਵਿਸ਼ਵਾਸੀ ਪੁਕਾਰਦੇ ਰਹਿ ਜਾਂਦੇ ਆ, ਕਈ ਵਿਸ਼ਵਾਸੀ ਆਵਾਜ਼ਾਂ ਹੀ ਮਾਰਦੇ ਰਹਿ ਜਾਂਦੇ ਆ, ਕੰਨਾਂ ਵਿੱਚ ਵੀ ਪੈ ਰਹੀਆਂ ਹੁੰਦੀਆਂ ਆ, ਪਰ ਇੱਕ ਦੇ ਲਈ ਕਾਫਲਾ ਨਹੀਂ ਰੁਕਦਾ, ਚਲੇ ਜਾਂਦੇ ਆ। ਬਹੁਤ ਸਾਰੀਆਂ ਜਗ੍ਹਾਵਾਂ ਦੇ ਉੱਤੇ ਅੱਜ ਇਹ ਸਾਰਾ ਦ੍ਰਿਸ਼ ਸਾਨੂੰ ਦੇਖਣ ਵਾਸਤੇ ਮਿਲਦਾ ਆ। ਪ੍ਰਭੂ ਯੀਸ਼ੂ ਮਸੀਹ ਨੇ ਕਦੀ ਵੀ ਇੱਕ ਰੂਹ ਦੀ, ਇੱਕ ਆਤਮਾ ਦੀ ਦੁਹਾਈ ਦੇ ਉੱਤੇ ਕਦੀ ਵੀ ਆਪਣੇ ਕਾਫਲੇ ਨੂੰ ਕਦੀ ਵੀ ਕੀ ਨਹੀਂ ਕੀਤਾ ਉਹਨੇ? ਉਹਨੇ ਦੌੜਾਉਂਦੇ ਹੋਏ ਅੱਗੇ ਨਹੀਂ ਵਧ ਗਿਆ। ਰੋਕ ਦਿੱਤਾ ਗਿਆ ਕਾਫਲਾ ਉਸ ਸਮੇਂ ਜਦੋਂ ਹੀ ਪ੍ਰਭੂ ਨੇ ਇੱਕ ਰੂਹ, ਇੱਕ ਆਤਮਾ ਕਿਤੇ ਵੀ ਨਜ਼ਰ ਆਈ ਕਿ ਹਾਂ, ਇਹਦੇ ਲਈ ਕਾਫਲਾ ਰੁਕਣਾ ਚਾਹੀਦਾ ਆ। ਕਿਉਂ? ਕਿਉਂਕਿ ਮੇਰੀ ਸੇਵਾ ਹਫੜਾ ਦਫੜੀ ਵਾਲੀ ਨਹੀਂ ਆ, ਮੇਰੀ ਸੇਵਾ ਤਸੱਲੀ ਔਰ ਹੌਸਲੇ ਵਾਲੀ ਸੇਵਾ ਆ। ਮੈਂ ਥੋੜ੍ਹੀ ਸੇਵਾ ਕਰ ਲੂੰਗਾ, ਪਰ ਹੌਸਲੇ ਨਾਲ ਕਰੂੰਗਾ। ਹਫੜਾ ਦਫੜੀ ਦੇ ਵਿੱਚ ਕੀਤੀ ਗਈ ਜ਼ਿਆਦੀ ਸੇਵਾ ਨਾਲੋਂ ਅੱਛੀ ਆ ਕਿ ਤੁਸੀਂ ਹੌਸਲੇ ਦੇ ਨਾਲ, ਤਸੱਲੀ ਦੇ ਨਾਲ ਤੁਸੀਂ ਥੋੜ੍ਹੀ ਸੇਵਾ ਕਰ ਲਓ, ਉਹ ਪਰਮੇਸ਼ਰ ਦੇ ਹਜ਼ੂਰ 'ਚ ਜ਼ਿਆਦਾ ਗ੍ਰਹਿਣਯੋਗ ਹੋਏਗੀ।
ਅੱਜ ਬਹੁਤ ਸਾਰੇ ਵਿਸ਼ਵਾਸੀਆਂ ਦੇ ਟੁੱਟ ਜਾਣ ਦਾ, ਬਿਖਰ ਜਾਣ ਦਾ ਜਾਂ ਨਾਸ਼ ਹੋਣ ਦਾ ਮਤਲਬ ਇਹ ਵੀ ਇੱਕ ਕਾਰਨ ਹੋ ਜਾਂਦਾ ਆ ਕਿ ਕੋਈ ਸੇਵਕ ਉਹਨਾਂ ਦੇ ਦੁੱਖ ਤਕਲੀਫ ਨੂੰ ਨਿੱਜੀ ਤੌਰ ਤੇ ਸੁਣਨ ਲਈ ਅੱਗੇ ਹੀ ਨਹੀਂ ਆਇਆ। ਕਿਉਂਕਿ ਕੁਝ ਵਿਸ਼ਵਾਸੀ ਐਸੇ ਜ਼ਿੰਦਗੀ ਦੇ ਹਾਲਾਤਾਂ ਵਿੱਚੋਂ ਗੁਜ਼ਰ ਰਹੇ ਹੁੰਦੇ ਆ ਕਿ ਉਹਨਾਂ ਲਈ ਇਹ ਜ਼ਰੂਰੀ ਨਹੀਂ ਹੋ ਜਾਂਦਾ ਕਿ ਸਟੇਜ ਤੋਂ ਕੋਈ ਬਹੁਤ ਉੱਚੀ ਉੱਚੀ ਆਵਾਜ਼ ਦੇ ਨਾਲ ਚਿੱਲਾ ਚਿੱਲਾ ਕੇ ਜਾਂ ਕੋਈ ਬਹੁਤ ਗਹਿਰੇ ਤੋਂ ਗਹਿਰਾ ਭੇਤ ਖੋਲ੍ਹੇ ਜਾਂ ਬਹੁਤ ਹੀ ਇੱਕ ਸੁਪਰ ਡੂਪਰ ਕੋਈ ਪ੍ਰਚਾਰ ਕਰੇ। ਇਹ ਉਸ ਸਮੇਂ ਕਈਆਂ ਦੀ ਇਹ ਜ਼ਰੂਰਤ ਨਹੀਂ ਹੁੰਦੀ। ਉਹਨਾਂ ਦੀ ਜ਼ਰੂਰਤ ਇਹ ਹੁੰਦੀ ਆ ਕਿ ਕੋਈ ਪ੍ਰਭੂ ਦਾ ਜਨ ਉਹਦੇ ਕੋਲ ਆ ਕੇ ਬੈਠੇ ਔਰ ਉਸ ਦੇ ਦੁੱਖ ਨੂੰ ਸੁਣੇ। ਬਹੁਤ ਸਾਰੇ ਲੋਕਾਂ ਦੇ ਦੁੱਖ ਉਦੋਂ ਹੀ ਉਹ ਆਪਣੇ ਆਪ ਨੂੰ ਹਲਕਾ ਮਹਿਸੂਸ ਕਰਨਾ ਸ਼ੁਰੂ ਕਰ ਦਿੰਦੇ ਆ, ਜਦੋਂ ਕੋਈ ਉਹਨਾਂ ਦੀ ਦੁੱਖ ਤਕਲੀਫ ਨੂੰ ਤਸੱਲੀ ਦੇ ਨਾਲ ਸੁਣ ਲੈਂਦਾ ਆ। ਔਰ ਇੱਕ ਬਹੁਤ ਹੀ ਇਸ ਵਿਸ਼ੇ ਨਾਲ ਸੰਬੰਧਿਤ ਇੱਕ ਖੂਬਸੂਰਤ ਇੱਕ ਵਚਨ ਆ ਜੋ ਪ੍ਰਭੂ ਯੀਸ਼ੂ ਮਸੀਹ ਦੇ ਲਈ ਲਿਖਿਆ ਗਿਆ ਆ। ਯਸ਼ਾਇਆ 50 ਅਧਿਆਇ ਉਸ ਦੀ 4 ਆਇਤ ਵਿੱਚ ਇਸ ਜਗ੍ਹਾ ਤੇ ਲਿਖਿਆ ਕਿ ਪ੍ਰਭੂ ਯਹੋਵਾ ਨੇ ਮੈਨੂੰ ਚੇਲਿਆਂ ਦੀ ਜ਼ੁਬਾਨ ਦਿੱਤੀ, ਭਈ ਮੈਂ ਜਾਣਾਂ ਕਿ ਹੁੱਸੇ ਹੋਏ ਨੂੰ ਕਿਵੇਂ ਵਚਨ ਨਾਲ ਸਹਾਇਤਾ ਦੇਵਾਂ। ਉਹ ਮੈਨੂੰ ਸਵੇਰੇ ਸਵੇਰੇ ਜਗਾਉਂਦਾ, ਉਹ ਮੇਰੇ ਕੰਨਾਂ ਨੂੰ ਜਗਾਉਂਦਾ ਹੈ, ਭਈ ਮੈਂ ਚੇਲਿਆਂ ਵਾਂਗੂ ਸੁਣਾਂ। ਔਰ ਇਹ ਵਚਨ ਸਿਰਫ ਪ੍ਰਭੂ ਯੀਸ਼ੂ ਮਸੀਹ ਲਈ ਨਹੀਂ, ਬਲਕਿ ਹਰ ਇੱਕ ਸੇਵਕ ਦੇ ਉੱਤੇ ਲਾਗੂ ਹੁੰਦਾ ਆ ਕਿ ਹਰ ਸੇਵਕ ਨੇ ਉਸ ਪਰਮੇਸ਼ਵਰ ਤੋਂ ਇੱਕ ਅਜਿਹੀ ਜ਼ੁਬਾਨ ਪਾਉਣੀ ਆ, ਇੱਕ ਚੇਲਿਆਂ ਵਾਲੀ ਇੱਕ ਜ਼ੁਬਾਨ ਐਸੀ ਪਾਉਣੀ ਆ ਕਿ ਹੁੱਸੇ ਹੋਏ ਨੂੰ ਕਿਵੇਂ ਵਚਨ ਦੇ ਨਾਲ ਸਹਾਇਤਾ ਦਿੱਤੀ ਜਾਂਦੀ ਆ, ਇਸ ਪ੍ਰਕਾਰ ਦੀ ਇੱਕ ਜ਼ੁਬਾਨ ਸਵਰਗ ਤੋਂ ਪਾਉਣੀ ਆ। ਕਿਉਂਕਿ ਬਹੁਤ ਸਾਰੇ ਮੌਕਿਆਂ ਦੇ ਉੱਤੇ ਦੇਖਿਆ ਜਾਂਦਾ ਆ ਕਿ ਇੱਕ ਵਿਸ਼ਵਾਸੀ ਜਦੋਂ ਇਸ ਉਮੀਦ ਦੇ ਨਾਲ ਆਉਂਦਾ ਆ, ਆਪਣੇ ਜ਼ਖਮਾਂ ਨੂੰ ਲੈ ਕੇ, ਆਪਣੀ ਨਿਰਾਸ਼ਾ ਨੂੰ ਲੈ ਕੇ, ਆਪਣੇ ਦੁੱਖ ਤਕਲੀਫ ਨੂੰ ਲੈ ਕੇ, ਉਹ ਸੇਵਕ ਦੇ ਅੱਗੇ ਜਦੋਂ ਕੋਈ ਇਸ ਉਮੀਦ 'ਚ ਆਉਂਦਾ ਹੈ ਕਿ ਇਹ ਜ਼ਰੂਰ ਇਹ ਪਰਮੇਸ਼ਵਰ ਦਾ ਦਾਸ ਆ ਔਰ ਇਹ ਅਜਿਹੇ ਸਮੇਂ ਤੇ ਮੈਨੂੰ ਵਚਨ ਦੇ ਨਾਲ ਸਹਾਇਤਾ ਦੇਵੇਗਾ। ਪਰ ਕਈ ਵਾਰ ਇੱਕ ਚੇਲਿਆਂ ਵਾਲੀ ਜ਼ੁਬਾਨ ਨਾ ਹੋਣ ਦੇ ਕਾਰਨ ਉਹ ਸਹਾਇਤਾ ਦੇਣ ਦੀ ਬਜਾਏ ਉਲਟਾ ਉਹਨਾਂ ਦੇ ਜ਼ਖਮਾਂ ਨੂੰ ਕੁਰੇਦ ਦਿੰਦੇ ਆ, ਉਲਟਾ ਉਹਨਾਂ ਦੇ ਜ਼ਖਮਾਂ ਨੂੰ ਹੋਰ ਜ਼ਿਆਦਾ ਗੰਭੀਰ ਕਰ ਦਿੰਦੇ ਆ, ਹੋਰ ਜ਼ਿਆਦਾ ਉਹਨਾਂ ਨੂੰ ਹਤਾਸ਼ ਕਰ ਦਿੰਦੇ ਆ ਆਪਣੀ ਮੂਰਖਤਾਈ ਦੇ ਕਾਰਨ, ਆਪਣੀ ਨਾਸਮਝੀ ਦੇ ਕਾਰਨ। ਇਸ ਲਈ ਪ੍ਰਭੂ ਯੀਸ਼ੂ ਮਸੀਹ ਲਈ ਲਿਖਿਆ ਗਿਆ ਆ ਕਿ ਪ੍ਰਭੂ ਯੀਸ਼ੂ ਮਸੀਹ ਨੂੰ ਉਸ ਦੇ ਪਿਤਾ ਨੇ ਇੱਕ ਅਜਿਹੀ ਜ਼ੁਬਾਨ ਦਿੱਤੀ ਕਿ ਹੁੱਸੇ ਹੋਏ ਨੂੰ ਕਿਸ ਤਰ੍ਹਾਂ ਵਚਨ ਨਾਲ ਸਹਾਇਤਾ ਦੇਣੀ ਆ। ਜਿਸ ਸਮੇਂ ਉਹ ਜਮਾਂਦਰੂ ਅੰਨ੍ਹਾ, ਜਦੋਂ ਉਸ ਨੂੰ ਛੇਕ ਦਿੱਤਾ ਗਿਆ, ਪ੍ਰਭੂ ਯੀਸ਼ੂ ਮਸੀਹ ਨੇ ਆਪਣੀ ਜ਼ੁਬਾਨ ਦੇ ਨਾਲ ਉਸ ਨੂੰ ਸਹਾਇਤਾ ਦਿੱਤੀ, ਉਸ ਨੂੰ ਵਚਨ ਦੇ ਨਾਲ ਸਹਾਇਤਾ ਦਿੱਤੀ। ਪ੍ਰਭੂ ਯੀਸ਼ੂ ਮਸੀਹ ਨੇ ਸਹਾਇਤਾ ਦਿੱਤੀ ਜ਼ੱਕੀ ਨੂੰ ਜਾ ਕੇ ਇਹ ਬੋਲ ਕੇ ਕਿ ਹਾਂ, ਅੱਜ ਇਸ ਘਰ ਵਿੱਚ ਮੁਕਤੀ ਆਈ ਹੈ, ਅੱਜ ਤੋਂ ਇਹ ਵੀ ਅਬਰਾਹਮ ਦਾ ਪੁੱਤਰ ਹੈ।
ਔਰ ਮਰਕੁਸ 10 ਅਧਿਆਏ ਉਸ ਦੀ 13-14 ਵਚਨ ਨੂੰ ਜਦੋਂ ਅਸੀਂ ਦੇਖਦੇ ਹਾਂ ਨਾ ਕਿ ਜਦੋਂ ਛੋਟੇ ਬਾਲਕਾਂ ਨੂੰ ਜਦੋਂ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਲਿਆਏ ਆ, ਤਾਂ ਇਹ ਲਿਖਿਆ ਕਿ ਚੇਲਿਆਂ ਨੇ ਉਹਨਾਂ ਨੂੰ ਝਿੜਕਿਆ। ਔਰ 10 ਦਾ 14 ਵਚਨ 'ਚ ਲਿਖਿਆ, ਮਰਕੁਸ 10 ਦਾ 14 'ਚ ਲਿਖਿਆ, ਤਾਂ ਯੀਸੂ ਇਹ ਵੇਖ ਕੇ ਬਹੁਤ ਨਾਰਾਜ਼ ਹੋਇਆ ਅਤੇ ਉਹਨਾਂ ਨੂੰ ਆਖਿਆ, ਛੋਟਿਆਂ ਬਾਲਕਾਂ ਨੂੰ ਮੇਰੇ ਕੋਲ ਆਉਣ ਦਿਓ। ਸੋ ਇਸ ਜਗ੍ਹਾ ਦੇ ਉੱਤੇ ਕਿੰਨਾ ਖੂਬਸੂਰਤ ਦ੍ਰਿਸ਼ ਇੱਕ ਸਾਨੂੰ ਵੇਖਣ ਲਈ ਮਿਲਦਾ ਹੈ ਕਿ ਅਸੀਂ ਜਿਸ ਪ੍ਰਭੂ ਦੇ ਪਿੱਛੇ ਚੱਲ ਰਹੇ ਹਾਂ, ਉਸ ਦਾ ਦਿਲ ਕਿਸ ਪ੍ਰਕਾਰ ਦਾ ਹੈ। ਔਰ ਅਜਿਹਾ ਦਿਲ, ਅਜਿਹੀ ਮਾਨਸਿਕਤਾ, ਅਜਿਹੀ ਮੁਹੱਬਤ ਪ੍ਰਭੂ ਚਾਹੁੰਦਾ ਅੱਜ ਹਰ ਸੇਵਕ ਲੈ ਕੇ ਖੜਾ ਹੋਏ ਆਪਣੇ ਅੱਗੇ ਬੈਠੇ ਲੋਕਾਂ ਵਾਸਤੇ। ਦੇਖੋ, ਚੇਲੇ ਕਿਉਂ ਝਿੜਕ ਰਹੇ ਆ? ਕਿਉਂਕਿ ਹੋ ਸਕਦਾ ਕਾਫੀ ਸੇਵਾ ਤੋਂ ਬਾਅਦ ਉਹ ਥੱਕ ਚੁੱਕੇ ਹੋਣ। ਹੋ ਸਕਦਾ ਉਹਨਾਂ ਨੂੰ ਲੱਗਦਾ ਹੋਵੇ ਕਿ ਹੁਣ ਕਾਫੀ ਸਮਾਂ ਹੋ ਗਿਆ, ਹੁਣ ਤੁਸੀਂ ਜਾਓ, ਤੁਸੀਂ ਇਹਨਾਂ ਬੱਚਿਆਂ ਨੂੰ ਲੈ ਕੇ ਹੁਣ ਫੇਰ ਕਿਉਂ ਆ ਰਹੇ ਜੇ ਪ੍ਰਾਰਥਨਾ ਵਾਸਤੇ? ਹੁਣ ਤੁਸੀਂ ਜਾਓ, ਬਹੁਤ ਸਮਾਂ ਹੋ ਗਿਆ, ਬਹੁਤ ਥੱਕ ਗਏ, ਅਸੀਂ ਵੀ ਥੱਕ ਗਏ ਹਾਂ, ਪ੍ਰਭੂ ਵੀ ਥੱਕ ਗਿਆ ਹੈ, ਹੁਣ ਤੁਸੀਂ ਫੇਰ ਕਦੀ ਆ ਜਿਓ। ਪ੍ਰਭੂ ਯੀਸ਼ੂ ਮਸੀਹ ਨੇ ਜਦੋਂ ਇਸ ਦ੍ਰਿਸ਼ ਨੂੰ ਦੇਖਿਆ ਤਾਂ ਲਿਖਿਆ ਨਾਰਾਜ਼ ਹੋ ਗਿਆ ਪ੍ਰਭੂ। ਪ੍ਰਭੂ ਨੂੰ ਕਿੰਨਾ ਗੁੱਸਾ ਆਇਆ ਕਿ ਪਤਰਸ, ਇਹ ਕਿਸ ਪ੍ਰਕਾਰ ਦਾ ਸਲੂਕ ਆ? ਤੁਸੀਂ ਕਿਸ ਤਰ੍ਹਾਂ ਤੁਸੀਂ ਥੱਕ ਸਕਦੇ ਹੋ ਇਸ ਸੇਵਾ ਦੇ ਵਿੱਚ? ਇਹ ਖੁਦਾ ਦੀ ਸੇਵਾ ਹੈ, ਸਰਵ ਸ਼ਕਤੀਮਾਨ ਪਰਮੇਸ਼ਵਰ ਦੀ ਸੇਵਾ ਆ। ਇਸ ਦੇ ਵਿੱਚ ਦੋ ਚੀਜ਼ਾਂ ਦੀ ਮਨਾਹੀ ਆ। ਨੰਬਰ 1 ਥੱਕਣਾ ਔਰ ਨੰਬਰ 2 ਅੱਕਣਾ। ਨਾ ਤੁਸੀਂ ਥੱਕ ਸਕਦੇ ਹੋ, ਨਾ ਤੁਸੀਂ ਅੱਕ ਸਕਦੇ ਹੋ। ਤੁਸੀਂ ਰੁਕ ਨਹੀਂ ਸਕਦੇ, ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ। ਇੱਕ ਹਫੜਾ ਦਫੜੀ ਵਾਲੀ ਸੇਵਾ ਹੈ ਪਤਰਸ, ਇਹ ਕਦੀ ਵੀ ਤੁਹਾਡੇ ਵਿੱਚ ਮੈਨੂੰ ਨਜ਼ਰ ਨਹੀਂ ਆਉਣੀ ਚਾਹੀਦੀ। ਉਹ ਜਦੋਂ ਤੱਕ ਲੋਕ ਆਉਣਗੇ ਪ੍ਰਾਰਥਨਾ ਵਾਸਤੇ, ਹੇ ਪਤਰਸ, ਤੁਹਾਨੂੰ ਪ੍ਰਾਰਥਨਾ ਕਰਨੀ ਪਏਗੀ। ਤੁਸੀਂ ਕਦੀ ਵੀ ਆਫਲਾਈਨ ਨਹੀਂ ਹੋ ਸਕਦੇ, ਤੁਸੀਂ ਕਦੀ ਵੀ ਆਫ ਡਿਊਟੀ ਨਹੀਂ ਹੋ ਸਕਦੇ। ਤੁਸੀਂ ਲੰਚ, ਜਿਸ ਤਰ੍ਹਾਂ ਸਰਕਾਰੀ ਇਮਾਰਤਾਂ ਦੇ ਵਿੱਚ ਅਸੀਂ ਜਾਂਦੇ ਹਾਂ ਤਾਂ ਉਹ ਬੋਲ ਦਿੰਦੇ ਆ ਕਿ ਲੰਚ ਟਾਈਮ ਆ, ਉਹ ਟੈਗ ਲਾ ਦਿੰਦੇ ਆ ਕਿ ਲੰਚ ਹੋ ਰਿਹਾ ਆ, ਜਾਓ 1 ਘੰਟੇ ਬਾਅਦ ਆਇਓ। ਪਰ ਪ੍ਰਭੂ ਯੀਸ਼ੂ ਮਸੀਹ ਦੀ ਸੇਵਕਾਈ 'ਚ ਲੰਚ ਟਾਈਮ ਨਹੀਂ ਸੀ ਹੁੰਦਾ। ਕਹਿਣ ਦਾ ਭਾਵ ਕਿ ਲੰਚ ਟਾਈਮ ਕਰਕੇ ਸੇਵਾ ਰੋਕੀ ਨਹੀਂ ਸੀ ਜਾਂਦੀ। ਤੁਸੀਂ ਬਾਈਬਲ 'ਚ ਪੜ੍ਹ ਕੇ ਦੇਖ ਸਕਦੇ ਹੋ। ਮਰਕੁਸ ਦੀ ਅੰਜੀਲ 6 ਅਧਿਆਏ ਉਸ ਦਾ 31 ਆਇਤ ਵਿੱਚ ਲਿਖਿਆ, ਤਾਂ ਉਸਨੇ ਉਹਨਾਂ ਨੂੰ ਆਖਿਆ, ਤੁਸੀਂ ਆਪ ਉਜਾੜ ਥਾਂ ਅਲੱਗ ਚਲੇ ਚਲੋ ਅਤੇ ਰਤੀ ਕੁ ਸੁਸਤਾਓ, ਕਿਉਂਕਿ ਬਹੁਤ ਲੋਕ ਆਉਂਦੇ ਜਾਂਦੇ ਸਨ ਅਤੇ ਉਹਨਾਂ ਨੂੰ ਰੋਟੀ ਖਾਣ ਦਾ ਵੀ ਵਿਹਲ ਨਹੀਂ ਸੀ ਹੁੰਦਾ। ਔਰ ਮਰਕੁਸ 3 ਦੀ 20 ਆਇਤ ਵਿੱਚ ਲਿਖਿਆ, ਉਹ ਘਰ ਆਇਆ ਔਰ ਫਿਰ ਇੰਨੀ ਭੀੜ ਇਕੱਠੀ ਹੋਈ ਜੋ ਉਹ ਰੋਟੀ ਵੀ ਨਾ ਖਾ ਸਕੇ। ਇਸ ਜਗ੍ਹਾ ਤੇ ਦੇਖੋ, ਪ੍ਰਭੂ ਯੀਸ਼ੂ ਮਸੀਹ ਦੀ ਸੇਵਕਾਈ ਦਾ ਹਾਲ ਦੇਖੋ ਤੁਸੀਂ, ਪ੍ਰਭੂ ਯੀਸ਼ੂ ਮਸੀਹ ਦੀ ਸੇਵਾ ਦਾ ਨਿਯਮ ਦੇਖੋ ਕਿ ਰੋਟੀ ਲਿਖਿਆ ਨਹੀਂ ਖਾ ਸਕੇ, ਰੋਟੀ ਖਾਣ ਦਾ ਵਿਹਲ ਨਹੀਂ। ਯੀਸ਼ੂ ਮਸੀਹ ਚਾਹੁੰਦਾ ਤਾਂ ਇੱਕ ਬੋਰਡ ਲਾ ਸਕਦਾ ਸੀ, ਲੰਚ ਟਾਈਮ, 2 ਘੰਟੇ ਬਾਅਦ ਆਓ ਜਾਂ 2 ਘੰਟੇ ਵੇਟ ਕਰੋ। ਨਹੀਂ, ਯੀਸ਼ੂ ਮਸੀਹ ਨੇ ਬੋਲਿਆ ਸੀ ਯੂਹੰਨਾ ਦੀ ਅੰਜੀਲ ਉਸ ਦਾ 4 ਅਧਿਆਇ ਵਿੱਚ, ਜਦੋਂ ਚੇਲੇ ਉਸ ਲਈ ਖਾਣਾ ਲੈ ਕੇ ਆਏ ਆ, ਤਾਂ ਉਸ ਵਕਤ ਯੀਸ਼ੂ ਮਸੀਹ ਨੇ ਕੀ ਬੋਲਿਆ ਉਹਨਾਂ ਨੂੰ? ਯੂਹੰਨਾ 4 ਦਾ 34 ਵਚਨ 'ਚ ਯੀਸ਼ੂ ਮਸੀਹ ਨੇ ਕਿਹਾ, "ਮੇਰਾ ਭੋਜਨ ਇਹੋ ਹੈ ਜੋ ਆਪਣੇ ਭੇਜਣ ਵਾਲੇ ਦੀ ਮਰਜ਼ੀ ਉੱਤੇ ਚੱਲਾਂ ਔਰ ਉਹਦਾ ਕੰਮ ਸੰਪੂਰਨ ਕਰਾਂ।" ਦੇਖੋ, ਇਸ ਵਚਨ ਦੇ ਵਿੱਚ ਪ੍ਰਭੂ ਦੀ ਸੋਚ, ਪ੍ਰਭੂ ਦੀ ਮਾਨਸਿਕਤਾ ਕਿ ਪਿਤਾ ਦਾ ਕੰਮ ਪੂਰਾ ਕਰਨਾ, ਉਹ ਸੇਵਾ ਪੂਰੀ ਕਰਨੀ, ਇਹ ਆ ਅਸਲੀ ਭੋਜਨ। ਔਰ ਇਸ ਸੇਵਾ ਲਈ ਭੋਜਨ ਛੱਡਿਆ ਜਾ ਸਕਦਾ ਆ, ਇਹਦੇ ਲਈ ਆਰਾਮ ਛੱਡਿਆ ਜਾ ਸਕਦਾ ਆ, ਪਰ ਇਹਦੇ ਵਾਸਤੇ ਸੇਵਾ ਛੱਡੀ ਨਹੀਂ ਜਾ ਸਕਦੀ। ਇਸ ਲਈ ਹਮੇਸ਼ਾ ਅਸੀਂ ਇਸ ਚੀਜ਼ ਨੂੰ ਯਾਦ ਰੱਖੀਏ ਕਿ ਜੋ ਪਰਮੇਸ਼ਵਰ ਦਾ ਸੇਵਕ ਆ, ਜੋ ਖੁਦਾ ਦਾ ਨਿਯੁਕਤ ਕੀਤਾ ਸੇਵਕ ਆ, ਉਹ ਕਦੀ ਆਪਣੇ ਸਰੀਰਕ ਆਰਾਮ ਨੂੰ, ਆਪਣੇ ਸਰੀਰਕ ਭੋਜਨ ਨੂੰ ਉਹ ਕਦੀ ਵੀ ਸੇਵਾ ਤੋਂ ਜ਼ਿਆਦਾ ਮਹੱਤਵ ਨਹੀਂ ਦੇ ਸਕਦਾ। ਔਰ ਜਿਹੜਾ ਵਿਅਕਤੀ ਸੇਵਾ ਤੋਂ ਜ਼ਿਆਦਾ ਮਹੱਤਵ ਆਪਣੇ ਸਰੀਰਕ ਆਰਾਮ ਨੂੰ ਔਰ ਭੋਜਨ ਨੂੰ ਦਿੰਦਾ ਆ, ਉਹ ਪਰਮੇਸ਼ਰ ਦਾ ਖੜਾ ਕੀਤਾ ਸੇਵਕ ਨਹੀਂ ਹੋ ਸਕਦਾ। ਤੁਸੀਂ ਦੇਖ ਲਓ ਪਰਮੇਸ਼ਰ ਦੇ ਦਾਸ ਨੂੰ, ਮੂਸਾ ਨਬੀ ਨੂੰ, ਜਿਸ ਸਮੇਂ ਅਸੀਂ ਦੇਖਦੇ ਹਾਂ ਕੂਚ ਦੀ ਕਿਤਾਬ ਉਸ ਦਾ 18 ਅਧਿਆਏ ਉਸ ਦੀ 13 ਆਇਤ ਵਿੱਚ ਲਿਖਿਆ, "ਅਗਲੇ ਦਿਨ ਐਉਂ ਹੋਇਆ ਕਿ ਮੂਸਾ ਪਰਜਾ ਦਾ ਨਿਆਂ ਕਰਨ ਲਈ ਬੈਠਾ, ਔਰ ਪਰਜਾ ਮੂਸਾ ਦੇ ਅੱਗੇ ਸਵੇਰ ਤੋਂ ਸ਼ਾਮ ਤੀਕ ਖਲੋਤੀ ਰਹੀ।" ਸੁਬਹ ਤੋਂ ਲੈ ਕੇ ਸ਼ਾਮਾਂ ਤੀਕਰ ਮੂਸਾ ਨਬੀ ਬੈਠਾ ਰਹਿੰਦਾ ਸੀ ਔਰ ਲੋਕਾਂ ਦੀ ਸੁਣਦਾ ਸੀ, ਲੋਕਾਂ ਦਾ ਨਿਆਂ ਕਰਦਾ ਸੀ, ਔਰ ਥੱਕਦਾ ਨਹੀਂ ਸੀ, ਉਹ ਅੱਕਦਾ ਨਹੀਂ ਸੀਗਾ। ਅਗਰ ਮੂਸਾ ਨਬੀ ਬਿਨਾਂ ਪਵਿੱਤਰ ਆਤਮਾ ਦਾ ਭਰਪੂਰੀ ਪਾਏ, ਅਗਰ ਉਹ ਬਿਨਾਂ ਪਰਮੇਸ਼ਰ ਦਾ ਮੰਦਰ ਬਣੇ, ਅਗਰ ਉਹ ਬਿਨਾਂ ਪ੍ਰਭੂ ਯੀਸ਼ੂ ਦੀ ਦੁਲਹਨ ਬਣੇ, ਅਗਰ ਉਹ ਇਸ ਹੱਦ ਤੀਕ ਦੀ ਸੇਵਾ ਕਰ ਸਕਦਾ ਆ, ਤਾਂ ਅੱਜ ਪ੍ਰਭੂ ਯੀਸ਼ੂ ਮਸੀਹ ਦੀ ਦੇਹੀ ਦਾ ਇੱਕ ਅੰਗ ਹੋ ਕੇ, ਪ੍ਰਭੂ ਯੀਸ਼ੂ ਦੀ ਦੁਲਹਨ ਹੋ ਕੇ, ਪ੍ਰਭੂ ਯੀਸ਼ੂ ਮਸੀਹ ਦਾ ਮੰਦਰ ਹੋ ਕੇ, ਅਗਰ ਪਵਿੱਤਰ ਆਤਮਾ ਦਾ ਸਾਮਰਥ ਨਾਲ ਭਰਪੂਰ ਹੋ ਕੇ, ਇੱਕ ਸੇਵਕ ਨੇ ਮੂਸਾ ਨਬੀ ਤੋਂ ਵੀ ਕਿਤੇ ਉੱਚ ਦਰਜੇ ਦੀ ਸੇਵਾ ਲਈ ਖੜੇ ਹੋਣਾ ਆ ਕਿ ਹੇ ਪਰਮੇਸ਼ਰ, ਮੇਰਾ ਸਰੀਰਕ ਆਰਾਮ, ਮੇਰਾ ਭੋਜਨ ਇਸ ਤੋਂ ਕਿਤੇ ਉੱਪਰ ਹੈ ਪ੍ਰਭੂ ਸੇਵਾ। ਇਸ ਕਰਕੇ ਹਫੜਾ ਦਫੜੀ ਵਾਲੀ ਸੇਵਾ ਲਈ ਕਦੀ ਖੜੇ ਨਾ ਹੋਵੋ। ਇਸ ਲਈ ਜਦੋਂ ਤੁਸੀਂ ਵਚਨ ਦੇ ਲਈ ਇੱਕ ਸ਼ਡਿਊਲ ਬਣਾ ਰਹੇ ਹੋ ਕਿ ਮੈਂ ਇਸ ਜਗ੍ਹਾ ਤੇ ਜਾਣਾ ਆ, ਸੇਵਾ ਕਰਨੀ ਆ, ਵਚਨ ਪ੍ਰਚਾਰ ਕਰਨਾ ਆ, ਤਾਂ ਉਸ ਸ਼ਡਿਊਲ ਦਾ ਹਿੱਸਾ ਰੱਖੋ ਕਿ ਹਾਂ, ਮੈਂ 2 ਘੰਟੇ, 3 ਘੰਟੇ ਉੱਥੇ ਖੜਾ ਰਹੂੰਗਾ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੇ ਵਿੱਚ ਮੈਂ ਗਿਆ ਆ, ਜਿਨ੍ਹਾਂ ਦੇ ਵਿੱਚ ਮੈਂ ਜਾਣਾ ਆ। ਉਸ ਹਿਸਾਬ ਨਾਲ ਹਮੇਸ਼ਾ ਅੱਗੇ ਦੀ ਟਾਈਮਿੰਗ ਸੈੱਟ ਕਰੋ। ਕਦੀ ਵੀ ਇਸ ਪ੍ਰਕਾਰ ਦੀ ਹਫੜਾ ਦਫੜੀ ਵਾਲੀ ਸੇਵਾ 'ਚ ਆ ਕੇ ਕਦੀ ਵੀ ਤੁਸੀਂ ਇਸ ਪ੍ਰਕਾਰ ਨਾਲ ਪਰਮੇਸ਼ਰ ਨੂੰ ਪ੍ਰਸੰਨ ਨਹੀਂ ਕਰ ਪਾਓਗੇ। ਇਸ ਲਈ ਜਿਨ੍ਹਾਂ ਲੋਕਾਂ ਦੇ ਵਿੱਚ ਤੁਸੀਂ ਗਏ ਹੋ, ਉਹ ਲੋਕ ਜੋ ਆ, ਉਹ ਹਮੇਸ਼ਾ ਹੀ ਤੁਹਾਡੇ ਤੋਂ ਸੰਤੁਸ਼ਟ ਹੋਣੇ ਜ਼ਰੂਰੀ ਆ।
ਤੁਸੀਂ ਦੇਖੋ, ਜਿਹੜੇ ਬੱਚਿਆਂ ਨੂੰ ਪਤਰਸ ਜਾਂ ਕੁਝ ਚੇਲੇ ਰੋਕ ਰਹੇ ਸੀਗੇ, ਝਿੜਕ ਰਹੇ ਸੀ, ਸੋਚੋ ਅਗਰ ਉਹ ਉੱਥੋਂ ਹੀ ਵਾਪਸ ਚਲੇ ਜਾਂਦੇ ਤਾਂ ਕੀ ਉਹ ਸੰਤੁਸ਼ਟ ਹੋ ਕੇ ਜਾਂਦੇ? ਕਿ ਉਹ ਖੁਦਾ ਦੀ ਹਜ਼ੂਰੀ ਤੋਂ ਉਹ ਸੰਤੁਸ਼ਟ ਹੋ ਕੇ ਜਾਂਦੇ? ਉਹ ਘਰ ਜਾ ਕੇ ਕਿੰਨਾ ਬੁੜਬੁੜਾਉਂਦੇ ਕਿ ਕਿਸ ਪ੍ਰਕਾਰ ਦੀ ਇਹ ਸੇਵਾ ਆ ਕਿ ਅਸੀਂ ਪ੍ਰਾਰਥਨਾ ਕਰਵਾਉਣ ਲਈ ਬੱਚਿਆਂ ਨੂੰ ਲੈ ਕੇ ਗਏ ਸੀ ਔਰ ਸਾਨੂੰ ਉੱਥੋਂ ਝਿੜਕ ਕੇ ਮੋੜ ਦਿੱਤਾ ਗਿਆ, ਸਾਨੂੰ ਮਿਲਣ ਨਹੀਂ ਦਿੱਤਾ ਗਿਆ। ਕਹਿੰਦੇ ਪ੍ਰਭੂ ਆਰਾਮ ਕਰ ਰਿਹਾ ਹੈ, ਕਹਿੰਦੇ ਥੱਕ ਗਿਆ ਆ, ਕਹਿੰਦੇ ਅਸੀਂ ਥੱਕ ਗਏ ਹਾਂ, ਸਮਾਂ ਜ਼ਿਆਦਾ ਹੋ ਗਿਆ। ਇਸ ਪ੍ਰਕਾਰ ਨਾਲ ਉਹ ਕਿੰਨੇ ਨਿਰਾਸ਼ ਹੋ ਕੇ ਜਾਂਦੇ। ਪਰ ਯੀਸ਼ੂ ਮਸੀਹ ਨੇ ਜਦੋਂ ਆਪਣੇ ਚੇਲਿਆਂ ਨੂੰ ਝਿੜਕਿਆ, ਉਹਨਾਂ ਬੱਚਿਆਂ ਨੂੰ ਆਪਣੇ ਕੋਲ ਆਉਣ ਦਿੱਤਾ, ਉਹਨਾਂ ਨੂੰ ਗੋਦ 'ਚ ਉਠਾਇਆ, ਉਹਨਾਂ ਲਈ ਪ੍ਰਾਰਥਨਾ ਕੀਤੀ, ਜਦੋਂ ਉਹਨਾਂ ਦੀ ਗੱਲਬਾਤ ਨੂੰ ਸੁਣਿਆ ਤਾਂ ਸੋਚੋ ਲੋਕ ਕਿੰਨੇ ਨਿਹਾਲ ਹੋ ਕੇ, ਕਿੰਨੇ ਸੰਤੁਸ਼ਟ ਹੋ ਕੇ ਉਸ ਜਗ੍ਹਾ ਤੋਂ ਗਏ ਹੋਣਗੇ। ਜਿਸ ਸਮੇਂ ਅਸੀਂ ਦੇਖਦੇ ਹਾਂ ਸਾਮਰੀਆ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ 2 ਦਿਨ ਠਹਿਰਿਆ ਰਿਹਾ, ਤਾਂ ਉਹ ਲੋਕ ਕਿੰਨੇ ਸੰਤੁਸ਼ਟ, ਕਿੰਨੇ ਨਿਹਾਲ ਹੋਏ ਹੋਣਗੇ ਕਿ ਹਾਂ, ਉਹਦੇ ਕੋਲ ਸਾਡੇ ਲਈ ਸਮਾਂ ਹੈ। ਇਸ ਲਈ ਅਸੀਂ ਪ੍ਰਭੂ ਯੀਸ਼ੂ ਮਸੀਹ ਦੀ ਸੇਵਕਾਈ ਨੂੰ ਦੇਖੀਏ ਔਰ ਇਸ ਪ੍ਰਕਾਰ ਦੀ ਸੇਵਾ ਲਈ ਅੱਗੇ ਆਈਏ। ਹਫੜਾ ਦਫੜੀ ਵਾਲੀ ਸੇਵਾ ਨਹੀਂ ਸੀ ਪ੍ਰਭੂ ਦੀ। ਉਹ ਇੱਕ ਰੂਹ ਵਾਸਤੇ ਉਹ ਹਜ਼ਾਰਾਂ ਦੇ ਕਾਫਲੇ ਨੂੰ ਰੋਕ ਦਿੰਦਾ ਸੀਗਾ। ਪ੍ਰਭੂ ਇੱਕ ਆਤਮਾ ਵਾਸਤੇ ਉਹ ਕੀ ਕਰਦਾ ਸੀ? ਉਹ ਆਪਣਾ ਸਾਰੇ ਪੈਦਲ ਮਾਰਚ ਨੂੰ ਰੋਕ ਦਿੰਦਾ ਸੀਗਾ। ਕੋਈ ਗੱਲ ਨਹੀਂ, ਅੱਧਾ ਘੰਟਾ, 1 ਘੰਟਾ ਵੇਸਟ ਹੋ ਜਾਏਗਾ, ਉਹ ਇੱਕ ਮਸਲਾ ਨਹੀਂ ਆ। ਅਗਰ 1 ਘੰਟਾ ਖਰਚ ਕਰਕੇ ਅਗਰ ਇੱਕ ਰੂਹ ਬਚ ਜਾਂਦੀ ਆ, ਤਾਂ ਸਵਰਗ ਵਿੱਚ ਤੋਂ ਜਸ਼ਨ ਮਨਾਏ ਜਾਣਗੇ, ਖੁਸ਼ੀ ਮਨਾਈ ਜਾਊਗੀ। ਅਸੀਂ 1 ਘੰਟਾ ਖਰਚ ਕਰਾਂਗੇ, 2 ਘੰਟੇ ਖਰਚ ਕਰਾਂਗੇ, ਪਰ ਅਸੀਂ ਇੱਕ ਰੂਹ ਨੂੰ ਨਜ਼ਰ ਅੰਦਾਜ਼ ਨਹੀਂ ਕਰ ਸਕਦੇ, ਕਿਉਂਕਿ ਬਹੁਤ ਸਾਰੇ ਸੇਵਕ ਜਿਨ੍ਹਾਂ ਲਈ ਭੀੜ ਤੋਂ ਬਹੁਤ ਮਹੱਤਵ ਰੱਖਦੀ ਆ, ਪਰ ਜਿਨ੍ਹਾਂ ਲਈ ਇੱਕ ਰੂਹ ਜ਼ਿਆਦਾ ਮਹੱਤਵ ਨਹੀਂ ਰੱਖਦੀ। ਪਰ ਅਸਲੀ ਸੇਵਕ ਕੌਣ ਆ? ਜਿਹੜਾ ਇੱਕ ਰੂਹ ਨੂੰ ਵੀ ਓਨਾ ਹੀ ਮਹੱਤਵਪੂਰਨ ਜਾਣਦਾ ਆ, ਜਿੰਨਾ ਉਹ ਇੱਕ ਭੀੜ ਦਾ ਮਹੱਤਵ ਜਾਣਦਾ ਆ। ਇਸ ਲਈ ਪ੍ਰਭੂ ਯੀਸ਼ੂ ਮਸੀਹ ਦੇ ਇਸ ਜੋ ਅਸੀਂ ਵਚਨ ਦੇਖਿਆ ਕਿ ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਤੁਸੀਂ ਜਾਓ ਔਰ ਮੈਂ ਇਸ ਭੀੜ ਨੂੰ ਵਿਦਿਆ ਕਰਕੇ ਆਵਾਂਗਾ। ਸੋ ਇਸ ਦੇ ਵਿੱਚ ਜੋ ਅਸੀਂ ਦੇਖਿਆ, ਜੋ ਵੀ ਵਚਨ ਅਸੀਂ ਸਿੱਖਿਆ ਕਿ ਇਸ ਪ੍ਰਕਾਰ ਦੀ ਸੇਵਾ ਅੱਜ ਹਰ ਸੇਵਕ ਨੇ ਕਰਨੀ ਆ, ਹਰ ਵਿਸ਼ਵਾਸੀ ਨੇ ਅਜਿਹੀ ਸੇਵਾ ਲਈ ਤਿਆਰ ਹੋਣਾ ਹੈ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਆਸ਼ੀਸ਼ ਦੇਵੇ। ਇਸ ਦੇ ਵਿੱਚ ਕੋਈ ਤੁਹਾਡਾ ਸਵਾਲ ਹੈ, ਤੁਸੀਂ ਪੁੱਛ ਸਕਦੇ ਹੋ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਤੇ ਮੰਗਦੇ, ਆਮੀਨ।